ਜਦੋਂ ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ, ਉਦੋਂ ਮੈਂ ਉਹਨਾਂ ਦੇ ਪਿੰਡ ਆਇਆ ਸੀਗਾ। ਸੋਚਿਆ ਨਹੀਂ ਸੀਗਾ ਦੁਬਾਰੇ ਜਦੋਂ ਉਹਨਾਂ ਦੇ ਪਿੰਡ ਆਉਂਗਾ ਕਦੇ ਖੁਸ਼ੀ 'ਚ ਨਹੀਂ ਆਉਂਗਾ। ਅੰਦਰ ਬੈਠਾ ਸੀ, 2 ਮਿੰਟ ਥੋੜਾ ਇਮੋਸ਼ਨਲ ਹੋ ਗਿਆ। ਮੈਂ ਕਿਹਾ ਬਾਹਰ ਚੱਲ ਕੇ ਸੇਵਾ ਕਰਦੇ ਆਂ। ਪਹਿਲਾਂ ਜੁੱਤਿਆਂ ਦੀ ਸੇਵਾ 'ਚ, ਜੋੜਿਆਂ ਦੀ ਲੱਗੇ ਰਹੇ, ਹੁਣ ਦਿਲ ਕਰਦਾ ਪਾਣੀ ਪਿਲਾਈਏ। ਇਦਾਂ ਲੱਗਦਾ ਵੀ ਤੁਸੀਂ ਸਾਰੇ ਹੀ ਰਾਜਵੀਰ ਜਵੰਦੇ ਹੋ ਕਿ ਸਾਰਿਆਂ ਦੇ ਮੂੰਹ 'ਚ ਦੋ ਘੁੱਟਾਂ ਪਾਣੀ ਦੀ ਪਾ ਦਈਏ ਜਿਨ੍ਹਾਂ ਨੂੰ ਪਿਆਸ ਲੱਗ ਰਹੀ ਹੈ। ਜਿਹੜੀ ਡੇਟ ਅਵੇਲੇਬਲ ਹੈ ਜਿਸ ਆਰਟਿਸਟ ਦੀ, ਉਹ ਕੋਸ਼ਿਸ਼ ਕਰ ਰਹੇ ਹਾਂ ਆਪਾਂ ਤੇ ਉਹ ਸ਼ੋਅ ਲਾਉਣ ਦੀ ਕੋਸ਼ਿਸ਼ ਕਰ।
ਅੱਜ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਉਹਨਾਂ ਦੀ ਅੰਤਿਮ ਅਰਦਾਸ ਜੋ ਹੈ ਕੀਤੀ ਜਾ ਰਹੀ ਹੈ। ਸੋ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਵਲੰਟੀਅਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ ਅਨਮੋਲ ਪੰਜਾਬੀ ਰੇਸ਼ਮ ਅਨਮੋਲ, ਜੋ ਵਲੰਟੀਅਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ, ਪਾਣੀ ਦੀ ਸੇਵਾ ਨਿਭਾ ਰਹੇ ਨੇ। ਤਾਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਅੱਖਾਂ ਦੇ ਵਿੱਚ ਹਜੇ ਵੀ ਹੰਝੂ ਹੈ। ਵੀਰੇ, ਕੀ ਕਹਿਣਾ ਚਾਹੋਗੇ?
ਰੇਸ਼ਮ ਜੀ, ਕੀ ਕੀ ਕਹਿਣਾ ਚਾਹੋਗੇ, ਪਾਣੀ ਸੇਵਾ ਨਿਭਾ ਰਹੇ ਹੋ?
ਵਲੰਟੀਅਰ ਦੀ ਸੇਵਾ ਨਿਭਾ ਰਹੇ ਹੋ, ਅੱਜ ਅੰਤਿਮ ਅਰਦਾਸ ਹੈ।
ਹਾਂਜੀ, ਸਮਝ ਨਹੀਂ ਆ ਰਿਹਾ ਮਤਲਬ ਕਿੱਦਾਂ ਹੈਲਪ ਕਰੀਏ ਪਰਿਵਾਰ ਦੀ ਜਾਂ ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ, ਮਾਤਾ ਜੀ ਨੂੰ। ਸ਼ਬਦ ਤਾਂ ਮਿਲਦੇ ਨਹੀਂ, ਕਿੱਦਾਂ ਹੌਸਲਾ ਦਈਏ। ਅੰਦਰ ਬੈਠਾ ਸੀ, 2 ਮਿੰਟ ਥੋੜਾ ਇਮੋਸ਼ਨਲ ਹੋ ਗਿਆ। ਮੈਂ ਕਿਹਾ ਬਾਹਰ ਚੱਲ ਕੇ ਸੇਵਾ ਕਰਦੇ ਆਂ। ਪਹਿਲਾਂ ਜੁੱਤਿਆਂ ਦੀ ਸੇਵਾ 'ਚ, ਜੋੜਿਆਂ ਦੀ ਲੱਗੇ ਰਹੇ, ਹੁਣ ਦਿਲ ਕਰਦਾ ਪਾਣੀ ਪਿਲਾਈਏ। ਇਦਾਂ ਲੱਗਦਾ ਵੀ ਤੁਸੀਂ ਸਾਰੇ ਹੀ ਰਾਜਵੀਰ ਜਵੰਦੇ ਹੋ ਕਿ ਸਾਰਿਆਂ ਦੇ ਮੂੰਹ 'ਚ ਦੋ ਘੁੱਟਾਂ ਪਾਣੀ ਦੀ ਪਾ ਦਈਏ ਜਿਨ੍ਹਾਂ ਨੂੰ ਪਿਆਸ ਲੱਗ ਰਹੀ ਹੈ। ਸਮਝ ਨਹੀਂ ਆ ਰਿਹਾ ਕਿੱਦਾਂ ਹੌਸਲਾ ਦਈਏ ਬੱਚਿਆਂ ਨੂੰ। ਹਾਂਜੀ,
ਰੇਸ਼ਮ ਜੀ, ਉਹਨਾਂ ਦੀ ਕੋਈ ਯਾਦਗਾਰ ਲਈ ਪਿੰਡ ਦੇ ਵਿੱਚ ਕੁਝ ਬਣਾਇਆ ਜਾਏਗਾ?
ਨਹੀਂ ਜੀ, ਮੈਂ ਨਹੀਂ ਇਸ ਬਾਰੇ ਕਹਿ ਸਕਦਾ, ਪਿੰਡ ਵਾਲੇ ਜ਼ਿਆਦਾ ਦੱਸ ਸਕਦੇ ਆ। ਤੇ ਮੈਨੂੰ ਤਾਂ ਇਹ ਹੈ ਕਿ ਵੱਧ ਤੋਂ ਵੱਧ ਜਿੰਨੀ ਹੋ ਸਕਦਾ ਸੇਵਾ ਕਰ ਲਈਏ, ਲੰਗਰ 'ਚ ਕਰ ਲਈਏ, ਪਾਣੀ ਦੀ ਕਰ ਲਈਏ, ਜੋੜਿਆਂ ਦੀ ਕਰ ਲਈਏ। ਤੇ ਬਾਕੀ ਮਨ ਬੜਾ ਉਦਾਸ ਹੈ ਤੇ ਮੈਂ ਫੇਰ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਅਵਾਰਾ ਪਸ਼ੂਆਂ ਕਰਕੇ ਜਿਹੜਾ ਹਾਦਸਾ ਹੋਇਆ, ਪਲੀਜ਼ ਇਹਦੇ ਤੇ ਜ਼ਰੂਰ ਗੱਲ ਕੀਤੀ ਜਾਵੇ ਤਾਂ ਕਿ ਕਿਸੇ ਦਾ ਘਰ ਨਾ ਉਜੜੇ ਦੁਬਾਰਾ।
ਰੇਸ਼ਮ ਜੀ, 50 ਤੋਂ ਵੱਧ ਸ਼ੋਅ ਬੁੱਕ ਸੀ ਰਾਜਵੀਰ ਦੇ, ਉਹਨਾਂ ਦੇ ਬਾਰੇ ਕੀ ਸਟੇਟਸ ਆ ਹੁਣ?
ਹਾਂਜੀ, ਉਹ ਜਿੰਨੀਆਂ ਕੁ ਡੇਟਸ ਅਵੇਲੇਬਲ ਨੇ, ਕਿਉਂਕਿ ਨਾ ਮੇਰੀਆਂ ਹਰ ਇੱਕ ਆਰਟਿਸਟ ਦੀਆਂ, ਸਾਰੇ ਕਲਾਕਾਰਾਂ ਦੀਆਂ ਕੁਝ ਕੁ ਡੇਟਾਂ ਨੇ, ਉਹ ਬੀਜ਼ੀਆਂ ਨੇ। ਜਿਹੜੀ ਡੇਟ ਅਵੇਲੇਬਲ ਹੈ ਜਿਸ ਆਰਟਿਸਟ ਦੀ, ਉਹ ਕੋਸ਼ਿਸ਼ ਕਰ ਰਹੇ ਹਾਂ ਆਪਾਂ ਤੇ ਉਹ ਸ਼ੋਅ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਂਜੀ,
ਅਨਮੋਲ ਵੀਰੇ, ਬੜੀ ਮੰਦਭਾਗੀ ਗੱਲ ਹੈ, ਬੜੇ ਫੋਨ ਚੋਰੀ ਹੋ ਗਏ, ਲੋਕ ਸੰਸਕਾਰ ਤੇ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ।
ਹਰ ਤਰ੍ਹਾਂ ਦੀ ਦੁਨੀਆ ਜੀ, ਮੇਰੇ ਵਰਗੇ ਮੂਰਖ ਹੈ ਕਈ ਤਰ੍ਹਾਂ ਦੇ, ਹਰ ਤਰ੍ਹਾਂ ਦੀ ਆਪਣੀ ਸੋਚ ਹੈ, ਪਰ ਬੜੀ ਮਾੜੀ ਗੱਲ ਹੈ ਕਈ ਫੋਨ ਚੋਰੀ ਕਰਦੇ ਆ, ਇਦਾਂ ਦੀ ਗੱਲ ਕਰਦੇ ਆ, ਪਰ ਸਾਨੂੰ ਅਵੋਇਡ ਕਰਨੀ ਚਾਹੀਦੀ ਆ ਪੰਜਾਬ ਦੀ ਬੇਇੱਜ਼ਤੀ।
ਕਦੇ ਸੋਚਿਆ ਸੀ ਇਸ ਜਗ੍ਹਾ ਤੇ ਰਾਜਵੀਰ ਜਵੰਦਾ ਨੇ ਅਖਾੜੇ ਲਾਏ ਸੀ, ਕਦੇ ਸੋਚਿਆ ਸੀ ਇਸੇ ਜਗ੍ਹਾ ਤੇ ਅੰਤਿਮ ਅਰਦਾਸ ਵੀ ਹੋਏਗੀ?
ਲਾਸਟ ਟਾਈਮ ਵੀ ਜਦੋਂ ਸੰਸਕਾਰ ਹੋਇਆ, ਮੈਨੂੰ ਪਤਾ ਲੱਗਿਆ ਉਹ ਸੇਮ ਸਟੇਜ ਹੈ ਜਿੱਥੇ ਬਾਈ ਨੇ ਪਹਿਲੀ ਵਾਰੀ ਅਖਾੜਾ ਲਾਇਆ ਸੀ। ਔਰ ਜਦੋਂ ਉਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ, ਉਦੋਂ ਮੈਂ ਉਹਨਾਂ ਦੇ ਪਿੰਡ ਆਇਆ ਸੀਗਾ। ਸੋਚਿਆ ਨਹੀਂ ਸੀਗਾ ਦੁਬਾਰੇ ਜਦੋਂ ਉਹਨਾਂ ਦੇ ਪਿੰਡ ਆਉਂਗਾ ਕਦੇ ਖੁਸ਼ੀ 'ਚ ਨਹੀਂ ਆਉਂਗਾ। ਅੱਜ ਫੇਰ, ਪਹਿਲਾਂ ਫਾਦਰ ਸਾਹਿਬ ਦਾ ਜਦੋਂ ਡੈਥ ਹੋਈ ਸੀ ਉਦੋਂ ਆਈ ਸੀ, ਹੁਣ ਜਦੋਂ ਉਹ ਆਪ ਚਲਾ ਗਿਆ ਦੁਨੀਆ ਤੋਂ, ਉਹ ਤਾਂ ਦੇਖਣ ਆ ਨਹੀਂ ਰਿਹਾ, ਤਾਂ ਬੜਾ ਦੁੱਖ ਹੋ ਰਿਹਾ, ਸਮਝ ਨਹੀਂ ਆ ਰਿਹਾ ਕੀ ਕਹੀਏ।
ਅਨਮੋਲ ਜੀ, ਜਿਹੜੇ ਨਾਲ ਚਾਰ ਹੋਰ ਬਾਈਕਰ ਸੀਗੇ, ਉਹ ਕੌਣ ਸੀਗੇ?
ਕੁਝ ਪਤਾ ਲੱਗਿਆ ਜਿਹੜੇ ਨਾਲ ਘੁੰਮਣ ਗਏ ਸੀਗੇ?
ਐਕਚੁਅਲੀ ਕੁਝ ਗੱਲਾਂ ਨਾ ਬੜੀਆਂ ਨੈਗੇਟਿਵ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਨਾਲ ਦੇ ਮੁੰਡੇ ਐ, ਉਹਨਾਂ ਨੇ ਉਹਨਾਂ ਨੂੰ ਚੱਕਿਆ। ਕੋਈ ਕਹਿ ਰਿਹਾ ਕੈਮਰਾ ਬੰਦ ਸੀਗਾ। ਐਕਚੁਅਲੀ ਜਿਹੜਾ GoPro camera ਹੁੰਦਾ, ਉਹ ਬੰਦਾ ਉਦੋਂ ਔਨ ਕਰਦਾ ਜਦੋਂ ਕੋਈ ਵਧੀਆ ਵਿਊ ਹੈ, ਕੋਈ ਲੈਂਡਸਕੇਪ ਹੈ ਜਾਂ ਤੁਸੀਂ ਬਲੌਗ ਸ਼ੂਟ ਕਰਨਾ। ਉਹ 24 ਘੰਟੇ ਨਹੀਂ ਔਨ ਰਹਿੰਦਾ ਤੇ ਉਹਦੀ ਮੈਮਰੀ ਵੀ ਘੱਟ ਹੁੰਦੀ ਹੈ। ਇਹ ਗਲਤ ਗੱਲਾਂ ਨੇ। ਨਾਲ ਦੇ ਮੁੰਡਿਆਂ ਨੇ ਬਹੁਤ ਬੈਸਟ ਐਫਰਟ ਕੀਤੇ ਹੈ। ਮੈਂ 10 ਦਿਨ ਦੇਖਦਾ ਰਿਹਾ, ਰੋਂਦੇ ਨਹੀਂ ਝੱਲੇ ਗਏ। ਠੀਕ ਹੈ ਬਾਈ, thank you.
ਸੋ ਬਿਲਕੁਲ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਰੇਸ਼ਮ ਅਨਮੋਲ ਨੇ, ਪੰਜਾਬੀ ਸਿੰਗਰ ਨੇ, ਤਾਂ ਉਹਨਾਂ ਦੇ ਰਾਜਵੀਰ ਜਵੰਦਾ ਦੇ ਨਾਲ ਖਾਸ ਪਿਆਰ ਸੀ, ਦੋਸਤ ਸੀ ਔਰ ਉਸੇ ਤਰੀਕੇ ਦੇ ਨਾਲ ਵਲੰਟੀਅਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ। ਪਾਣੀ ਦੀ ਸੇਵਾ ਜੋ ਰੇਸ਼ਮ ਅਨਮੋਲ ਨਿਭਾ ਰਹੇ ਨੇ, ਕਿਉਂਕਿ ਕਹਿੰਦੇ ਕਿ ਹਲੇ ਵੀ ਦਿਲ ਤੇ ਪੱਥਰ ਹੈ, ਸਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਅੱਖਾਂ ਨਮ ਨੇ। ਅੱਜ ਆਖਰੀ ਜੋ ਅੰਤਿਮ ਅਰਦਾਸ ਉਹ ਕੀਤੀ ਜਾ ਰਹੀ ਹੈ। ਰੇਸ਼ਮ ਅਨਮੋਲ ਉਸੇ ਤਰੀਕੇ ਦੇ ਨਾਲ ਵਲੰਟੀਅਰ ਦੀ ਸੇਵਾ ਨਿਭਾ ਰਹੇ ਨੇ, ਤਾਂ ਕਹਿ ਰਹੇ ਨੇ ਕਿ ਸਾਨੂੰ ਹਜੇ ਵੀ ਵਿਸ਼ਵਾਸ ਨਹੀਂ ਹੈ ਰਾਜਵੀਰ ਸਾਡੇ ਵਿੱਚ ਨਹੀਂ ਰਿਹਾ। ਕਹਿੰਦੇ ਕਿ ਛੋਟੇ ਭਰਾਵਾਂ ਵਰਗਾ ਸੀ ਰਾਜਵੀਰ ਜਵੰਦਾ। ਅੱਜ ਉਹਨਾਂ ਦੀ ਅੰਤਿਮ ਅਰਦਾਸ ਜੋ ਕੀਤੀ ਜਾ ਰਹੀ ਹੈ, ਤਾਂ ਬੜੇ ਹੀ ਭਾਵੁਕ ਹਿਰਦੇ ਨਾਲ, ਬੜੇ ਹੀ ਭਾਵੁਕ ਅੱਖਾਂ ਉਹ ਕੀਤੀ ਜਾ ਰਹੀ ਹੈ। ਹਜੇ ਵੀ ਵਿਸ਼ਵਾਸ ਜਿਹੜਾ ਉਹ ਨਹੀਂ ਹੋ ਰਿਹਾ ਔਰ ਇਹ ਵੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਕਿ ਮੈਂ ਅੰਦਰ ਬੈਠਾ ਸੀ, ਮੇਰਾ ਦਿਲ ਨਹੀਂ ਲੱਗਾ, ਤਾਂ ਮੈਂ ਬਾਹਰ ਆ ਕੇ ਸੇਵਾ ਜਿਹੜੀ ਹੈ ਨਿਭਾ ਰਿਹਾ ਕਿ ਮੇਰਾ ਭਰਾ ਤਾਂ ਨਹੀਂ ਰਿਹਾ, ਮੇਰਾ ਦੋਸਤ ਤਾਂ ਨਹੀਂ ਰਿਹਾ, ਪਰ ਕਿਤੇ ਨਾ ਕਿਤੇ ਅੰਤਿਮ ਅਰਦਾਸ ਦੇ ਵਿੱਚ ਮੈਂ ਸੇਵਾ ਜਿਹੜੀ ਆ ਉਹ ਨਿਭਾਵਾਂ। ਜਿਹੜਾ Rozana Spokesman ਨਾਲ ਕੈਮਰਾਮੈਨ ਸੰਦੀਪ ਨਾਲ ਮੈਂ ਪਵਨ ਸਿੱਧੂ, ਧੰਨਵਾਦ।